ਕੇ ਜਾਇਜ਼ਾ ਲੈ ਕੇ ਰੇਥੇ ਵਾਲੀ, ਤੇਜਾ ਰੋਹਿਲਾ, ਇਸ ਤਰ੍ਹਾਂ ਇੱਕ ਦੋ ਪਿੰਡਾਂ ਦੇ ਕਿ ਜਿੰਨੀ ਕੁ ਸਾਡੀ ਸਮਰੱਥਾ ਆ, ਉਹਨਾਂ ਨੂੰ ਦਿੱਤੀ ਜਾਵੇ, ਸਹਾਇਤਾ ਦਿੱਤੀ ਜਾਵੇ। ਸਾਨੂੰ ਨਾ ਖਾਦ ਦੀ ਜਿਹੜੀ ਆ ਉਹ ਦਿੱਤੀ ਜਾਵੇ, ਸਪਲਾਈ ਕੀਤੀ ਜਾਵੇ। ਅਸੀਂ ਉਹਦੇ 'ਚ ਕਿੱਲੇ 2 ਕਿੱਲੇ ਵਾਲੇ ਹੀ ਸਾਥੀ ਚੁਣੇ ਸੀ, ਕਿਉਂਕਿ ਐਡੀ ਵੱਡੀ ਸਾਡੀ ਸਮਰੱਥਾ ਨਹੀਂ ਵੀ ਅਸੀਂ ਸਾਰਾ ਪਿੰਡ ਭੁਗਤਾ ਲਈਏ। ਕਿੱਲੇ ਜਿਨ੍ਹਾਂ ਕੋਲੇ ਕੋਈ ਜ਼ਮੀਨ ਨਹੀਂ ਹੈਗੀ, ਉਹਨਾਂ ਦੀ ਵੀ ਅਸੀਂ ਕੁਝ ਲੋਕਾਂ ਦੀ ਸ਼ਨਾਖਤ ਕੀਤੀ ਸੀ। ਉਹਨਾਂ ਨੂੰ ਅਸੀਂ 15-20 ਲੋਕ ਸਾਨੂੰ ਮਿਲੇ ਸੀ ਵੀ ਸਾਡੇ ਕੋਲ ਕੁਛ ਨਹੀਂ, ਤਾਂ ਉਹਨਾਂ ਨੂੰ ਅਸੀਂ ਕੰਬਲ ਦੇਣ ਦਾ ਫੈਸਲਾ ਕੀਤਾ ਵੀ ਇੱਕ ਵਧੀਆ ਕੰਬਲ ਜਿਹੜੇ ਡਬਲ ਬੈੱਡ ਦੇ, ਉਹ ਉਹਨਾਂ ਨੂੰ ਸਰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਜਿਹੜੇ ਉਹ ਮੁਹੱਈਆ ਕਰਾਏ ਜਾਣ।
ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ? ਇਹਨਾਂ ਨੇ ਕਿਹਾ ਸੀ ਕਿ ਵੀ ਸਰਕਾਰ ਜਿਹੜੀ ਹੈ ਸਾਨੂੰ ਬੀਜ ਤਾਂ ਦੇ ਰਹੀ ਹੈ, ਸੁਣਿਆ ਵੀ ਦੇਣਗੇ, ਤੇ ਖਾਦ ਦਾ ਕੋਈ ਪ੍ਰਬੰਧ ਨਹੀਂ। ਅਸੀਂ ਫਿਰ ਕਿਹਾ ਵੀ ਚਲੋ ਖਾਦ ਅਸੀਂ ਤੁਹਾਨੂੰ ਲੈ ਕੇ ਦਿੰਦੇ ਹਾਂ, ਜਿੰਨੀ ਕੋਈ ਸਾਡੇ ਕੋਲ ਸਮਰੱਥਾ ਹੈ। ਤਾਂ ਭਗਵੰਤ ਮਾਨ ਨੂੰ ਕਹਾਂਗਾ, ਕਿਉਂਕਿ ਉਹ ਪਿੱਛੇ ਜੇ ਆਇਆ ਸੀ ਦੋਨੇ ਨਾਨਕੇ ਪਿੰਡ ਦੇ ਵਿੱਚ, ਜਦੋਂ ਉਹਨਾਂ ਦੀ ਸਰਕਾਰ ਨਹੀਂ ਸੀ, ਉਦੋਂ ਕਹਿੰਦਾ ਸੀ ਜੇ ਸਾਡੀ ਸਰਕਾਰ ਆ ਕਰੂੰਗਾ। ਉਸ ਨੇ ਕੋਈ ਵੀ ਖਬਰਸਾਰ ਨਹੀਂ ਲਈ। ਇੱਥੋਂ ਤੱਕ ਬਈ ਜਿਹੜੀ ਉਹ ਪੁਲ ਇੱਕ, ਉਹਦੇ ਜਿਹੜੇ ਪਿੱਲਰ ਨੇ ਉਹ ਟੁੱਟੇ ਪਏ ਆ, ਉਹ ਵੀ ਨਹੀਂ ਬਣਾ ਸਕੇ। ਮੈਂ ਤਾਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਵੀ ਇਹਨਾਂ ਵਿਚਾਰਿਆਂ ਦੀ ਕੋਈ ਬਾਂਹ ਫੜੋ। ਵੋਟਾਂ ਵੇਲੇ ਤਾਂ ਸਾਰੇ ਆ ਜਾਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ।
ਸਮਰੱਥਾ ਅਨੁਸਾਰ ਤਿਲ ਫੁੱਲ ਜਿਹੜਾ ਆ, ਇਹਦੇ ਵਿੱਚ ਜਿਹੜਾ ਆ ਦਸਵੰਧ ਕੱਢਿਆ ਜਾਵੇ ਤੇ ਆਪਾਂ ਲੋਕਾਂ ਦੀ ਮਦਦ ਕਰੀਏ। ਤਾਂ ਉਸ ਵੇਲੇ ਹੋਰ ਵੀ ਕਈ ਸੰਸਥਾਵਾਂ ਜਿਹੜੀਆਂ ਬਾਰਡਰ ਦੇ ਉੱਤੇ ਘੁੰਮ ਰਹੀਆਂ ਸੀ ਔਰ ਪਾਣੀ ਵੀ ਜਿਹੜਾ ਸੀ ਛਕਾਟੇ ਮਾਰਦਾ ਸੀ। ਤਾਂ ਫਿਰ ਅਸੀਂ ਫੈਸਲਾ ਕੀਤਾ ਵੀ ਜਦੋਂ ਠੀਕ ਹੋ ਜਾਂਦਾ ਸਾਰਾ ਕੁਝ ਸਿਸਟਮ, ਤੇ ਉਸ ਵੇਲੇ ਆਪਾਂ ਜਿਹੜਾ ਹੋਰ ਸਮਾਨ ਜਿਹੜਾ ਪਿੰਡ ਵਾਲਿਆਂ ਕੋਲੇ ਜਾ ਕੇ, ਅਸੀਂ ਇੱਕ ਸਬ ਕਮੇਟੀ ਬਣਾਈ ਸੀ ਮੀਟਿੰਗ ਦੇ ਵਿੱਚ ਪੰਜ ਸੱਤ ਸਾਥੀਆਂ ਦੀ, ਉਹ ਮੌਕੇ ਤੇ ਜਾ ਕੇ ਜਾਇਜ਼ਾ ਲੈ ਕੇ ਰੇਥੇ ਵਾਲੀ, ਤੇਜਾ ਰੋਹਿਲਾ, ਇਸ ਤਰ੍ਹਾਂ ਇੱਕ ਦੋ ਪਿੰਡਾਂ ਦੇ ਕਿ ਜਿੰਨੀ ਕੁ ਸਾਡੀ ਸਮਰੱਥਾ ਆ, ਉਹਨਾਂ ਨੂੰ ਦਿੱਤੀ ਜਾਵੇ, ਸਹਾਇਤਾ ਦਿੱਤੀ ਜਾਵੇ। ਤਾਂ ਅਸੀਂ ਉਸ ਵੇਲੇ ਇਹ ਪਿਛਲੇ ਦਿਨੀ ਜਾ ਕੇ ਆਏ, ਉਹਨਾਂ ਨੇ ਕਿਹਾ ਕਿ ਸਾਨੂੰ ਨਾ ਖਾਦ ਦੀ ਜਿਹੜੀ ਆ ਉਹ ਦਿੱਤੀ ਜਾਵੇ, ਸਪਲਾਈ ਕੀਤੀ ਜਾਵੇ। ਅਸੀਂ ਉਹਦੇ 'ਚ ਕਿੱਲੇ 2 ਕਿੱਲੇ ਵਾਲੇ ਹੀ ਸਾਥੀ ਚੁਣੇ ਸੀ, ਕਿਉਂਕਿ ਐਡੀ ਵੱਡੀ ਸਾਡੀ ਸਮਰੱਥਾ ਨਹੀਂ ਵੀ ਅਸੀਂ ਸਾਰਾ ਪਿੰਡ ਭੁਗਤਾ ਲਈਏ। ਕਿੱਲੇ 2-2 ਕਿੱਲੇ ਵਾਲੇ ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਕਿਹਾ ਸੀ ਵੀ ਸਾਨੂੰ ਤੁਸੀਂ ਇੱਕ ਲਿਸਟ ਦਿਓ। ਪਿੰਡ 'ਚ ਗਏ ਸੀ ਤਾਂ ਉਹ ਸਾਨੂੰ ਜਿੰਨੀ ਕੁ ਬਣੀ ਲਿਸਟ, ਉਹਦੇ ਮੁਤਾਬਕ ਅਸੀਂ ਇਹ ਅੱਜ ਜਿਹੜਾ ਹੈ ਇਹਨਾਂ ਨੂੰ ਬੁਲਾਇਆ, ਤਾਂ ਜੋ ਇਹ ਖਾਦ ਦੀ ਜਿਹੜੇ ਸਾਥੀ ਆ, ਜਿਹੜੇ 2 ਕਿੱਲੇ ਵਾਲੇ ਆ ਉਹਨਾਂ ਨੂੰ ਦੋ ਗੱਟੇ, ਇੱਕ ਗੱਟਾ ਯੂਰੀਏ ਦਾ, ਤੇ ਜਿਹੜਾ 1 ਕਿੱਲੇ ਵਾਲਾ ਸਾਥੀ ਆ ਉਹਨੂੰ 1 ਕਿੱਲਾ ਡੀਏਪੀ ਵਾਲਾ ਤੇ 1 ਕਿੱਲਾ ਯੂਰੀਏ ਦਾ, ਇੱਕ ਗੱਟਾ ਯੂਰੀਏ ਦਾ, ਇਹ ਦੇਣ ਦਾ ਫਿਰ ਫੈਸਲਾ ਕੀਤਾ, ਜਿਹਦੇ ਵਿੱਚ ਅੱਜ ਇਹ ਜਿਹੜੀ ਆਪਾਂ ਵੰਡ ਕਰ ਰਹੇ ਹਾਂ। ਇਸ ਕਰਕੇ ਇਹ ਗੌਵਰਮੈਂਟ ਪੈਨਸ਼ਨ ਯੂਨੀਅਨ ਦਾ ਪੂਰੇ ਪੰਜਾਬ ਦੇ ਵਿੱਚ ਸਾਡਾ ਇਹ ਉਪਰਾਲਾ ਸੀ ਕਿ ਬਾਰਡਰ ਦੀ ਪੱਟੀ ਦੇ ਵਿੱਚ ਜਿਹੜਾ ਲੋਕਾਂ ਦਾ ਜਿਹੜਾ ਬਹੁਤ ਨੁਕਸਾਨ ਹੋ ਗਿਆ, ਉਹਨੂੰ ਕੀਤਾ ਜਾਵੇ। ਤਾਂ ਇਹ ਤੇ ਜਿਨ੍ਹਾਂ ਕੋਲੇ ਕੋਈ ਜ਼ਮੀਨ ਨਹੀਂ ਹੈਗੀ, ਉਹਨਾਂ ਦੀ ਵੀ ਅਸੀਂ ਕੁਝ ਲੋਕਾਂ ਦੀ ਸ਼ਨਾਖਤ ਕੀਤੀ ਸੀ। ਉਹਨਾਂ ਨੂੰ ਅਸੀਂ 15-20 ਲੋਕ ਸਾਨੂੰ ਮਿਲੇ ਸੀ ਵੀ ਸਾਡੇ ਕੋਲ ਕੁਛ ਨਹੀਂ, ਤਾਂ ਉਹਨਾਂ ਨੂੰ ਅਸੀਂ ਕੰਬਲ ਦੇਣ ਦਾ ਫੈਸਲਾ ਕੀਤਾ ਵੀ ਇੱਕ ਵਧੀਆ ਕੰਬਲ ਜਿਹੜੇ ਡਬਲ ਬੈੱਡ ਦੇ, ਉਹ ਉਹਨਾਂ ਨੂੰ ਸਰਦੀਆਂ ਆ ਰਹੀਆਂ ਨੇ, ਉਹਨਾਂ ਨੂੰ ਜਿਹੜੇ ਉਹ ਮੁਹੱਈਆ ਕਰਾਏ ਜਾਣ। ਉਹ ਵੀ ਅਸੀਂ ਮੁਹੱਈਆ ਕਰਾਵਾਂਗੇ ਉਹਨਾਂ ਲੋਕਾਂ ਨੂੰ ਵੀ। ਸੋ ਇਸ ਕਰਕੇ ਇਹ ਸਾਰੇ ਪ੍ਰੋਗਰਾਮ ਦੇ ਉੱਤੇ ਅਸੀਂ ਅੱਜ ਜਿਹੜਾ ਤੁਹਾਡੇ ਰੂਬਰੂ ਆਏ ਹਾਂ। ਮੈਂ ਹਰਭਜਨ ਸਿੰਘ ਕੁੰਗਰ, ਜ਼ਿਲ੍ਹਾ ਪ੍ਰਧਾਨ ਗੌਵਰਮੈਂਟ ਪੈਨਸ਼ਨ ਯੂਨੀਅਨ, ਜ਼ਿਲ੍ਹਾ ਫਾਜ਼ਿਲਕਾ, ਸਾਥੀ ਰੇਸ਼ਮ ਰੰਗੀਲਾ ਜੀ, ਇਹ ਸਾਡੇ ਐਡੀਸ਼ਨਲ ਜਨਰਲ ਸੈਕਟਰੀ ਨੇ ਜ਼ਿਲ੍ਹੇ ਦੇ, ਸਾਥੀ ਪ੍ਰੇਮ ਕੁਮਾਰ ਜੀ ਸਾਡੇ ਜਨਰਲ ਸਕੱਤਰ ਨੇ ਜ਼ਿਲ੍ਹੇ ਦੇ, ਇਹ ਸਾਥੀ ਭਗਵਾਨ ਦਾਸ ਜੀ ਸਾਡੇ ਇਹ ਸੀਨੀਅਰ ਮੀਤ ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ, ਇਹ ਮੇਜਰ ਸਿੰਘ ਜੀ ਸਾਡੇ ਜੁਆਇੰਟ ਸੈਕਟਰੀ ਨੇ ਪੰਜਾਬ ਦੇ, ਤੇ ਹੋਰ ਸਾਡੇ ਜਿਹੜੇ ਸਾਥੀ ਨੇ, ਬਾਕੀ ਦੇ ਜਿਹੜੇ ਅਹੁਦੇਦਾਰ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਨੇ। ਤੇ ਪਿੰਡ ਵਾਸੀ ਤੁਸੀਂ ਦੇਖ ਹੀ ਰਹੇ ਹੋ ਜਿਹੜੇ ਆਏ ਆ, ਜੋ ਵੀ ਹੈ ਇਹਨਾਂ ਨੂੰ ਅਸੀਂ।
ਤੇ ਜੀ, ਇਹ ਕਿਸਾਨ ਕਿਹੜੇ ਕਿਹੜੇ ਪਿੰਡ ਤੋਂ ਆਏ ਨੇ?
ਇਹ ਰੇਤੇ ਵਾਲੀ ਦੇ ਆ ਜੀ, ਇੱਕ ਤੇਜਾ ਰੁਹੇਲੇ ਦੇ। ਜੀ। ਹਾਂਜੀ, ਇਹ ਰੇਤੇ ਵਾਲੀ ਭੈਣੀ।
ਬਾਰਡਰ ਪੱਟੀ ਦੇ ਪਿੰਡ ਰੇਤੇ ਵਾਲੀ ਭੈਣੀ ਤੇ ਤੇਜਾ ਰੁਹੇਲਾ, ਜਿੱਥੇ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਸੀ, ਉੱਥੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਦੇ ਨੁਕਸਾਨ ਦੀ ਭਰਪਾਈ ਤਾਂ ਅਸੀਂ ਨਹੀਂ ਕਰ ਸਕਦੇ, ਬਾਕੀ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਿੰਨੀ ਵੀ ਹੋ ਸਕਦੀ ਥੋੜ੍ਹੀ ਬਹੁਤੀ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਅਸੀਂ ਇਹਨਾਂ ਕੋਲ ਗਏ ਸੀ ਤੇ ਇਹਨਾਂ ਨੂੰ ਪੁੱਛਿਆ ਸੀ ਪਿੰਡਾਂ ਜਾ ਕੇ, ਬਾਈ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ? ਇਹਨਾਂ ਨੇ ਕਿਹਾ ਸੀ ਕਿ ਵੀ ਸਰਕਾਰ ਜਿਹੜੀ ਹੈ ਸਾਨੂੰ ਬੀਜ ਤਾਂ ਦੇ ਰਹੀ ਹੈ, ਸੁਣਿਆ ਵੀ ਦੇਣਗੇ, ਤੇ ਖਾਦ ਦਾ ਕੋਈ ਪ੍ਰਬੰਧ ਨਹੀਂ। ਅਸੀਂ ਫਿਰ ਕਿਹਾ ਵੀ ਚਲੋ ਖਾਦ ਅਸੀਂ ਤੁਹਾਨੂੰ ਲੈ ਕੇ ਦਿੰਦੇ ਹਾਂ, ਜਿੰਨੀ ਕੋਈ ਸਾਡੇ ਕੋਲ ਸਮਰੱਥਾ ਹੈ। ਅਸੀਂ ਬੰਦਿਆਂ ਦੀ ਸ਼ਨਾਖਤ ਕੀਤੀ ਆ ਪਿੰਡ ਚੋਂ ਤੇ ਉਹਨਾਂ ਨੂੰ ਜਿਹੜਾ ਖਾਦ ਦੇਣ ਦਾ ਉਪਰਾਲਾ ਜਿਹੜਾ ਹੈ ਉਹ ਕੀਤਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਬਈ ਪਿਛਲੇ 2023 ਦੇ ਵਿੱਚ ਵੀ ਪਾਣੀ ਆ ਗਿਆ, ਉਦੋਂ ਵੀ ਇਹਨਾਂ ਸਾਰਿਆਂ ਵਿਚਾਰਿਆਂ ਦੀ, ਇਹ ਜਿਹੜੇ 15-20 ਪਿੰਡ ਨੇ ਬਾਰਡਰ ਪੱਟੀ ਦੇ, ਇਹਨਾਂ ਦੀ ਫਸਲ ਜਿਹੜੀ ਸੀ ਉਹ ਮਾਰੀ ਗਈ ਹੈ। ਹੁਣ 2025 ਆਇਆ, ਫਿਰ ਪਾਣੀ ਆ ਗਿਆ, ਇਹਨਾਂ ਦੀ ਫਸਲ ਫੇਰ ਮਰ ਗਈ ਹੈ। ਪਰ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ। ਇਹਨਾਂ ਨੂੰ ਥੋੜ੍ਹਾ ਬਹੁਤਾ ਮੁਆਵਜ਼ਾ ਦੇ ਦਿੱਤਾ, ਥੋੜ੍ਹਾ ਬਹੁਤਾ ਆਟੇ ਦਾਲ ਦੀ ਸਕੀਮ ਦੇ ਦਿੱਤੀ, ਥੋੜ੍ਹਾ ਬਹੁਤਾ ਇਸ ਤਰ੍ਹਾਂ ਦਾ ਕਰ ਦਿੰਦੇ ਆ, ਪਰ ਇਹ ਨਹੀਂ ਕੀਤਾ ਗਿਆ ਬਈ ਇਹਨਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਕੋਈ ਦਰਿਆ ਦੇ ਉੱਤੇ ਥੋੜ੍ਹਾ ਬਹੁਤ ਕੋਈ ਬੰਨ੍ਹ ਬੰਨ੍ਹ ਦਿੱਤਾ ਜਾਵੇ ਤਾਂ ਕਿ ਇਹਨਾਂ ਦੇ ਖੇਤਾਂ ਵਿੱਚ ਪਾਣੀ ਨਾ ਆਵੇ। ਪਿਛਲੇ 35 ਸਾਲਾਂ ਤੋਂ ਇੱਕ ਪੁਲ ਬਣੀ ਹੋਈ ਦਰਿਆ ਦੀ, ਜਿੱਥੋਂ 20 ਪਿੰਡਾਂ ਦੇ ਲੋਕ ਲੰਘ ਕੇ ਜਾਂਦੇ ਆ, ਤੇ ਇਹਨਾਂ ਨੂੰ ਨੇੜੇ ਲਾਧੂਕਾ ਮੰਡੀ ਪੈਂਦੀ ਹੈ, ਇਹਨਾਂ ਦਾ ਆਉਣ ਜਾਣ ਜ਼ਿਆਦਾਤਰ ਉੱਧਰ ਹੁੰਦਾ ਹੈ। ਇਹਨਾਂ ਵਾਸਤੇ ਕੋਈ ਪੁਲ ਨਹੀਂ ਪਾ ਕੇ ਦੇ ਸਕੀ ਸਰਕਾਰ। ਤਾਂ ਇੱਥੇ ਵੋਟ ਬਟੇਰੂ ਆਉਂਦੇ ਨੇ, ਕਦੇ ਕਾਂਗਰਸੀ, ਕਦੇ ਅਕਾਲੀ, ਕਦੇ ਝਾੜੂ ਵਾਲੇ, ਕਦੇ ਕਿਹੜੇ, ਕਦੇ ਕਿਹੜੇ। ਉਹ ਵੋਟਾਂ ਇਹਨਾਂ ਦੀਆਂ ਲੈ ਜਾਂਦੇ ਨੇ, ਪਰ ਇਹਨਾਂ ਦਾ ਕੰਮ ਕੋਈ ਨਹੀਂ ਕਰਦੇ। ਇਸ ਲਈ ਮੈਂ ਤਾਂ ਭਗਵੰਤ ਮਾਨ ਨੂੰ ਕਹਾਂਗਾ, ਕਿਉਂਕਿ ਉਹ ਪਿੱਛੇ ਜਿਹੇ ਆਇਆ ਸੀ ਦੋਨੇ ਨਾਨਕੇ ਪਿੰਡ ਦੇ ਵਿੱਚ, ਜਦੋਂ ਉਹਨਾਂ ਦੀ ਸਰਕਾਰ ਨਹੀਂ ਸੀ, ਉਹ ਕਰੂੰਗਾ, ਉਸ ਨੇ ਕੋਈ ਵੀ ਖਬਰਸਾਰ ਨਹੀਂ ਲਈ। ਇੱਥੋਂ ਤੱਕ ਬਈ ਜਿਹੜੀ ਉਹ ਪੁਲ ਇੱਕ, ਉਹਦੇ ਜਿਹੜੇ ਪਿੱਲਰ ਨੇ ਉਹ ਟੁੱਟੇ ਪਏ ਆ, ਉਹ ਵੀ ਨਹੀਂ ਬਣਾ ਸਕੇ। ਤਾਂ ਜਿਹੜੀਆਂ ਸੜਕਾਂ ਨੇ ਸਾਰੀਆਂ ਉਹ ਟੁੱਟੀਆਂ ਪਈਆਂ, ਲੋਕਾਂ ਦੇ ਘਰ ਡਿੱਗੇ ਪਏ ਆ, ਤੇ ਇਸ ਲਈ ਕੋਈ ਪ੍ਰਬੰਧ ਨਹੀਂ। ਤੇ ਮੈਂ ਤਾਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਵੀ ਇਹਨਾਂ ਵਿਚਾਰਿਆਂ ਦੀ ਕੋਈ ਬਾਂਹ ਫੜੋ। ਵੋਟਾਂ ਵੇਲੇ ਤਾਂ ਸਾਰੇ ਆ ਜਾਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ, ਇਹਨਾਂ ਦੇ ਮਗਰੋਂ ਕੋਈ ਸਾਰ ਨਹੀਂ ਕਰਦਾ। ਇਸ ਗੱਲ ਦਾ ਬਹੁਤ ਅਫਸੋਸ ਹੈ।